ਦੁਰਗਾ ਪੂਜਾ ਤੋਂ ਪਹਿਲਾਂ ਵੱਡੀ ਖੁਸ਼ਖਬਰੀ, ਹਰ ਇੱਕ ਕਰਮਚਾਰੀ ਨੂੰ ਮਿਲੇਗਾ 1.03 ਲੱਖ ਰੁਪਏ ਦਾ ਬੋਨਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕੋਨ ਦੇ ਬਟਨ ਨੂੰ ਜ਼ਰੂਰ ਦੱਬੋ। ਦੁਰਗਾ ਪੂਜਾ ਤੋਂ ਠੀਕ ਪਹਿਲਾਂ 2.20 ਲੱਖ ਤੋਂ ਵੱਧ ਕੋਲ ਇੰਡੀਆ ਕਰਮਚਾਰੀ ਖੁਸ਼ ਹਨ। ਕੰਪਨੀ ਨੇ ਪ੍ਰਤੀ ਕਰਮਚਾਰੀ 1.03 ਲੱਖ ਰੁਪਏ ਦਾ ਬੋਨਸ ਦੇਣ ਦਾ ਐਲਾਨ ਕੀਤਾ ਹੈ। ਇਹ ਬੋਨਸ ਹੈੱਡਕੁਆਰਟਰ ਤੱਕ ਸੀਮਿਤ ਨਹੀਂ ਹੋਵੇਗਾ, ਸਗੋਂ ਕੋਲ ਇੰਡੀਆ ਦੀਆਂ ਸਾਰੀਆਂ ਸਹਾਇਕ ਕੰਪਨੀਆਂ ਦੇ ਕਰਮਚਾਰੀਆਂ ਲਈ ਵੀ ਉਪਲਬਧ ਹੋਵੇਗਾ। ਇਹਨਾਂ ਵਿੱਚ ਝਾਰਖੰਡ ਦੇ BCCL, CCL, ECL, CMPD, Odisha ਦੇ MCL, Uttar Pradesh ਦੇ NCL ਅਤੇ ਛੱਤੀਸਗੜ੍ਹ ਦੇ SECL ਸ਼ਾਮਲ ਹਨ। ਇਹ ਖੇਤਰ ਕੋਲਾ ਖਾਣਾਂ ਦੇ ਸਭ ਤੋਂ ਵੱਡੇ ਕੇਂਦਰਾਂ ਦਾ ਘਰ ਹਨ। ਮਜ਼ਦੂਰਾਂ ਦੀ ਸਖ਼ਤ ਮਿਹਨਤ ਅਤੇ ਆਮਦਨ ਸਥਾਨਕ ਦੁਕਾਨਾਂ ਅਤੇ ਬਾਜ਼ਾਰਾਂ ਵਿੱਚ ਇੱਕ ਜੀਵੰਤ ਮਾਹੌਲ ਲਿਆਏਗੀ। ਕਰਮਚਾਰੀਆਂ ਨੂੰ 2100 ਕਰੋੜ ਰੁਪਏ ਮਿਲਣਗੇ। ਕੁੱਲ ਮਿਲਾ ਕੇ ਦੇਸ਼ ਭਰ ਦੇ ਕਰਮਚਾਰੀਆਂ ਨੂੰ ਲਗਭਗ 2100 ਕਰੋੜ ਰੁਪਏ ਬੋਨਸ ਦਿੱਤੇ ਜਾਣਗੇ। ਇਕੱਲੇ ਝਾਰਖੰਡ ਵਿੱਚ 800 ਕਰੋੜ ਰੁਪਏ ਵੰਡੇ ਜਾਣਗੇ। ਇਸ ਵਿੱਚੋਂ 320 ਕਰੋੜ ਰੁਪਏ BCCL ਨੂੰ ਅਤੇ 310 ਕਰੋੜ ਰੁਪਏ CCL ਨੂੰ ਦਿੱਤੇ ਜਾਣਗੇ। ਇਹ ਵੱਡੀ ਰਕਮ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਇਹਨਾਂ ਖੇਤਰਾਂ ਦੀ ਸੁੰਦਰਤਾ ਨੂੰ ਹੋਰ ਵਧਾਵੇਗੀ। ਮੀਡੀਆ ਰਿਪੋਰਟਾਂ ਅਨੁਸਾਰ ਕੋਲਕਾਤਾ ਵਿੱਚ ਪ੍ਰਬੰਧਨ ਅਤੇ ਮਜ਼ਦੂਰ ਯੂਨੀਅਨਾਂ ਵਿਚਕਾਰ ਬੋਨਸ ਬਾਰੇ ਲੰਬੀ ਚਰਚਾ ਹੋਈ। ਕੋਲ ਇੰਡੀਆ ਦੇ ਚੇਅਰਮੈਨ PM ਪ੍ਰਸਾਦ ਅਤੇ MCL ਦੇ CMD ਉਦੇ ਅਨੰਤ ਕਵਾਲੇ ਮੀਟਿੰਗ ਵਿੱਚ ਮੌਜੂਦ ਸਨ। ਸ਼ੁਰੂ ਵਿੱਚ ਪ੍ਰਬੰਧਨ 98,500 ਰੁਪਏ ਦਾ ਭੁਗਤਾਨ ਕਰਨ 'ਤੇ ਜ਼ੋਰ ਦੇ ਰਿਹਾ ਸੀ, ਜਦੋਂ ਕਿ ਯੂਨੀਅਨਾਂ 1.25 ਲੱਖ ਰੁਪਏ ਦੀ ਮੰਗ ਕਰ ਰਹੀਆਂ ਸਨ। ਇਸ ਤੋਂ ਨਾਰਾਜ਼ National Mine Workers Federation meeting ਤੋਂ ਵਾਕਆਊਟ ਵੀ ਕਰ ਗਿਆ। ਅੰਤ ਵਿੱਚ ਗੱਲਬਾਤ ਤੋਂ ਬਾਅਦ 1.03 ਲੱਖ ਰੁਪਏ 'ਤੇ ਇੱਕ ਸਮਝੌਤਾ ਹੋਇਆ। ਕੰਪਨੀ ਦਾ ਕਹਿਣਾ ਹੈ ਕਿ ਵੱਧ ਬੋਨਸ ਵਿੱਤੀ ਦਬਾਅ ਵਧਾ ਸਕਦੇ ਹਨ, ਪਰ ਇਹ ਰਕਮ ਕਰਮਚਾਰੀਆਂ ਦੀ ਮਿਹਨਤ ਦੀ ਮਾਨਤਾ ਹੈ। ਪਿਛਲੇ ਸਾਲ ਕਰਮਚਾਰੀਆਂ ਨੂੰ 93,750 ਰੁਪਏ ਦਾ ਬੋਨਸ ਮਿਲਿਆ ਸੀ। ਇਸ ਸਾਲ ਰਕਮ ਵਿੱਚ 10,000 ਰੁਪਏ ਦਾ ਵਾਧਾ ਹੋਇਆ ਹੈ। ਕੋਲਾ ਮਾਈਨਿੰਗ ਇੱਕ ਮੁਸ਼ਕਲ ਅਤੇ ਜੋਖਮ ਭਰਿਆ ਕੰਮ ਹੈ, ਇਸ ਲਈ ਇਹ ਬੋਨਸ ਉਹਨਾਂ ਦੀ ਮਿਹਨਤ ਨੂੰ ਮਾਨਤਾ ਦੇਣ ਦਾ ਇੱਕ ਤਰੀਕਾ ਹੈ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।